ਅੱਜ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਖਾਸ ਵੀਡੀਓ, ਬਹੁਤ ਖਾਸ ਵੀਡੀਓ ਟ੍ਰੈਂਡਸ ਬਾਰੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਟ੍ਰੈਂਡਸ ਕੀ ਹੁੰਦੀ ਆ ਤੇ ਟ੍ਰੈਂਡਸ ਦੇ ਨਾਲ ਆਪਾਂ ਕਿਵੇਂ ਟ੍ਰੇਡ ਕਰਨੀ, ਇਹਨਾਂ ਨੂੰ ਕਿਵੇਂ ਪਹਿਚਾਨਣਾ। ਦੇਖੋ, ਜੇ ਤੁਹਾਡੇ ਮਨ ਦੇ ਵਿੱਚ ਇਹ ਆ ਕਿ ਤੁਸੀਂ ਦੇਖੋ ਉੱਤੇ ਵਾਸਤੇ ਕਾਲ ਸਾਈਡ ਟ੍ਰੇਡ ਕੀਤੀ, ਮਾਰਕੀਟ ਥੋੜ੍ਹਾ ਜਿਹਾ ਉੱਤੇ ਜਾਵੇ ਤੇ ਤੁਹਾਨੂੰ ਪ੍ਰੋਫਿਟ ਵੱਡਾ ਹੋਵੇ। ਤੁਸੀਂ ਪੁੱਟ ਸਾਈਡ ਟ੍ਰੇਡ ਕੀਤੀ ਥੱਲੇ ਵਾਸਤੇ, ਮਾਰਕੀਟ ਥੋੜ੍ਹਾ ਜਿਹਾ ਥੱਲੇ ਜਾਵੇ ਪਰ ਤੁਹਾਨੂੰ ਪ੍ਰੋਫਿਟ ਵੱਡਾ ਹੋਵੇ, ਪ੍ਰੀਮੀਅਮ ਜ਼ਿਆਦਾ ਵਧੇ, ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਟ੍ਰੈਂਡ ਦੇ ਨਾਲ ਟ੍ਰੇਡ ਕਰਨਾ। ਟ੍ਰੈਂਡ ਦੇ ਨਾਲ ਟ੍ਰੇਡ ਕਰਨ ਤੋਂ ਪਹਿਲਾਂ ਟ੍ਰੈਂਡ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਟ੍ਰੈਂਡ ਨੂੰ ਪਹਿਚਾਨਣਾ ਬਹੁਤ ਜ਼ਰੂਰੀ ਹੈ ਕਿ ਟ੍ਰੈਂਡ ਹੈਗਾ ਕਿਹੜਾ। ਹੁਣ ਦੇਖੋ, ਟ੍ਰੈਂਡ ਜਿਹੜੇ ਹੁੰਦੇ ਆ ਤਿੰਨ ਪ੍ਰਕਾਰ ਦੇ ਹੁੰਦੇ ਆ, Uptrend, Downtrend, Sideways, ਤਿੰਨ ਪ੍ਰਕਾਰ ਦੇ। Uptrend ਦੀ ਨਿਸ਼ਾਨੀ ਕੀ ਆ? Uptrend ਦੀ ਨਿਸ਼ਾਨੀ ਦੇਖੋ ਆ ਨਹੀਂ ਗੀ ਕਿ ਸਿੱਧਾ ਉੱਤੇ ਜਾਣਾ ਮਾਰਕੀਟ ਨੇ, ਤੇ Downtrend ਦੀ ਨਿਸ਼ਾਨੀ ਇਹ ਨਹੀਂ ਕਿ ਸਿੱਧਾ ਮਾਰਕੀਟ ਨੇ ਥੱਲੇ ਆਉਣਾ। ਮਾਰਕੀਟ ਇੱਕ ਤਰੀਕੇ ਨਾਲ ਉੱਤੇ ਜਾਂਦੀ ਆ ਤੇ ਜਿਹੜੇ ਤਰੀਕੇ ਨਾਲ ਮਾਰਕੀਟ ਉੱਤੇ ਜਾਂਦੀ ਉਸ ਤਰੀਕੇ ਨੂੰ ਪ੍ਰਾਈਸ ਐਕਸ਼ਨ ਕਿਹਾ ਜਾਂਦਾ ਹੈ। ਸੋ ਉਹ ਤਰੀਕਾ ਕੀ ਆ? ਮਾਰਕੀਟ ਇੱਦਾਂ ਉੱਤੇ ਜਾਂਦੀ ਆ, ਉੱਤੇ ਗਈ ਥੋੜ੍ਹਾ ਜਿਹਾ ਥੱਲੇ ਆਈ, ਉੱਤੇ ਗਈ ਥੋੜ੍ਹਾ ਜਿਹਾ ਥੱਲੇ ਆਈ, ਉੱਤੇ ਗਈ ਥੋੜ੍ਹਾ ਜਿਹਾ ਥੱਲੇ ਆਈ, ਉੱਤੇ ਗਈ, ਇਸ ਪ੍ਰਕਾਰ ਉੱਤੇ ਜਾਂਦੀ ਆ। ਹੁਣ ਦੇਖੋ ਇੱਥੇ ਇਹ ਆ ਆਪਣਾ Uptrend, ਇਹ ਆਪਣਾ Uptrend ਹੈ। ਹੁਣ ਇਹਦੀ ਪਹਿਚਾਣ ਕੀ ਹੈ? ਦੇਖੋ 1, 2, 3 ਤੇ ਇੱਥੇ ਵੀ ਦੇਖੋ 1, 2 ਤੇ 3। ਇਹ ਆਪਣੇ ਉਤਲੀ ਸਾਈਡ ਵਾਲੇ ਕੀ ਹੋ ਗਏ? ਹਾਈ, ਤੇ ਥੱਲੇ ਵਾਲੀ ਸਾਈਡ ਵਾਲੇ ਕੀ ਹੋ ਗਏ? ਲੋ ਹੋ ਗਏ। ਹੁਣ ਦੇਖੋ Uptrend ਦੀ ਨਿਸ਼ਾਨੀ ਇਹ ਆ ਕਿ ਦੇਖੋ ਜਿਹੜਾ ਪਹਿਲਾ ਹਾਈ ਆ ਇੱਥੇ ਬਣਿਆ ਸੀ, ਪਹਿਲੇ ਹਾਈ ਤੋਂ ਦੂਜਾ ਹਾਈ ਉੱਤੇ ਹੋਊਗਾ, ਦੂਜੇ ਹਾਈ ਤੋਂ ਤੀਜਾ ਹਾਈ ਉੱਤੇ ਹੋਊਗਾ। ਇਸੇ ਤਰ੍ਹਾਂ ਗਾਂਹ ਸਿਲਸਿਲਾ ਚੱਲਦਾ ਰਹੂਗਾ, ਨਵੇਂ ਨਵੇਂ ਹਾਈ ਬਣਦੇ ਰਹਿਣਗੇ। ਤੇ ਜੇ ਲੋ ਦੀ ਗੱਲ ਕਰਦੇ ਹਾਂ, ਪਹਿਲੇ ਲੋ ਤੋਂ ਦੂਜਾ ਲੋ ਉੱਤੇ ਹੋਊਗਾ, ਦੂਜੇ ਲੋ ਤੋਂ ਤੀਜਾ ਲੋ ਉੱਤੇ ਹੋਊਗਾ। ਲੋ ਇਹਦੇ ਵਿੱਚ ਬ੍ਰੇਕ ਨਹੀਂ ਹੋਣਗੇ ਪਰ ਹਾਈ ਬ੍ਰੇਕ ਹੋਣਗੇ। ਪਹਿਲੇ ਹਾਈ ਨੂੰ ਬ੍ਰੇਕ ਕਰੂਗਾ ਦੂਜਾ ਹਾਈ, ਦੂਜੇ ਹਾਈ ਨੂੰ ਬ੍ਰੇਕ ਕਰੂਗਾ ਤੀਜਾ ਹਾਈ। ਸੋ ਹਾਈ ਨਵੇਂ ਨਵੇਂ ਬਣਨਗੇ ਪਰ ਲੋ ਜਿਹੜੇ ਇਹਦੇ ਵਿੱਚ ਬ੍ਰੇਕ ਨਹੀਂ ਹੋਣਗੇ। ਪਹਿਲੇ ਲੋ ਤੋਂ ਦੂਜਾ ਲੋ ਉੱਤੇ ਹੋਊਗਾ, ਦੂਜੇ ਲੋ ਤੋਂ ਤੀਜਾ ਲੋ ਉੱਤੇ ਹੋਊਗਾ। ਇਹ ਆਪਣੀ ਪਹਿਚਾਣ ਹੋ ਗਈ Uptrend ਦੀ। Downtrend ਦੀ ਗੱਲ ਕਰਦੇ ਹਾਂ। Downtrend ਦੇ ਵਿੱਚ ਇੱਦਾਂ ਮਾਰਕੀਟ ਆਉਂਦੀ ਆ, ਇੱਦਾਂ। ਹੁਣ ਇਹਦੇ ਵਿੱਚ ਦੇਖੋ ਤੁਸੀਂ 1, 2, 3, 1, 2, 3। ਇਹ ਆਪਣੇ ਕੀ ਹੋ ਗਏ? ਲੋ, ਤੇ ਆਹ ਕੀ ਹੋ ਗਿਆ ਆਪਣੇ ਹਾਈ। Downtrend ਦੀ ਨਿਸ਼ਾਨੀ ਇਹ ਆ ਕਿ ਦੇਖੋ ਪਹਿਲਾ ਜਿਹੜਾ ਹਾਈ ਆ, ਦੂਜਾ ਹਾਈ ਉਹ ਤੋਂ ਥੱਲੇ ਹੋਊਗਾ, ਦੂਜੇ ਹਾਈ ਤੋਂ ਤੀਜਾ ਹਾਈ ਥੱਲੇ ਹੋਊਗਾ। ਤੇ ਇਹਦੇ ਵਿੱਚ ਦੇਖੋ ਜਿਹੜਾ ਪਹਿਲਾ ਲੋ ਆ, ਪਹਿਲੇ ਲੋ ਤੋਂ ਦੂਜਾ ਲੋ ਥੱਲੇ ਹੋਊਗਾ, ਦੂਜੇ ਤੋਂ ਤੀਜਾ ਲੋ ਥੱਲੇ ਹੋਊਗਾ। ਸੋ ਇਹਦੇ ਵਿੱਚ ਕੀ ਹੋਣ ਡਿਆ? ਪਹਿਲੇ ਲੋ ਨੂੰ ਦੂਜਾ ਲੋ ਬ੍ਰੇਕ ਕਰਨ ਡਿਆ, ਦੂਜੇ ਲੋ ਨੂੰ ਤੀਜਾ ਲੋ ਬ੍ਰੇਕ ਕਰਨ ਡਿਆ। ਲੋ ਇਹਦੇ ਵਿੱਚ ਨਵੇਂ ਨਵੇਂ ਬਣਦੇ ਆ ਤੇ ਹਾਈ ਇਹਦੇ ਵਿੱਚ ਨਵੇਂ ਨਵੇਂ ਨਹੀਂ ਬਣਦੇ। ਇਹ ਹੋ ਗਈ ਆਪਣੀ Downtrend ਦੀ ਨਿਸ਼ਾਨੀ, Downtrend ਦੀ ਪਹਿਚਾਣ। Sideways ਦੀ ਗੱਲ ਕਰਦੇ ਹਾਂ।
ਦੇਖੋ, ਸਾਈਡਵੇਜ਼ ਦੇ ਵਿੱਚ ਇੱਕ ਹੁੰਦਾ ਰੈਜ਼ਿਸਟੈਂਸ ਤੇ ਇੱਕ ਹੁੰਦਾ ਸਪੋਰਟ। ਇਹ ਛੋਟਾ ਜਿਹਾ ਜ਼ੋਨ ਹੁੰਦਾ 70-80 ਪੁਆਇੰਟਾਂ ਦਾ, 70-80 ਪੁਆਇੰਟਾਂ ਦਾ nifty ਦੇ ਅਕੋਰਡਿੰਗ ਇਹ ਛੋਟਾ ਜਿਹਾ ਜ਼ੋਨ ਹੁੰਦਾ ਹੈ, ਇਸ ਤੋਂ ਵੀ ਘੱਟ ਹੋ ਸਕਦਾ। ਤੇ ਇਹਦੇ ਵਿੱਚ ਕੀ ਹੁੰਦਾ ਕਿ nifty ਉੱਤੇ ਜਾਂਦੀ, ਥੱਲੇ ਆਉਂਦੀ, ਉੱਤੇ ਜਾਂਦੀ, ਥੱਲੇ ਆਉਂਦੀ, ਇਹਦੇ ਵਿੱਚ ਵਿੱਚ ਹੀ ਘੁੰਮੀ ਜਾਂਦੀ ਆ, ਇਹਦੇ ਵਿੱਚ ਵਿੱਚ ਹੀ, ਇਸ ਤੋਂ ਬਾਹਰ ਨਹੀਂ ਨਿਕਲਦੀ, ਨਾ ਉੱਤੇ ਜਾਂਦੀ ਨਾ ਥੱਲੇ ਇਸ ਤੋਂ ਨਿਕਲਦੀ ਆ। ਸੋ ਇਹਦੇ ਵਿੱਚ ਜਿਹੜੀ ਮਾਰਕੀਟ ਹੈ ਉਹਨੂੰ ਆਪਾਂ ਕਹਿੰਦੇ ਸਾਈਡਵੇਜ਼ ਮਾਰਕੀਟ। ਨਾ ਇਹ Uptrend ਆ ਨਾ Downtrend ਆ, ਇੱਕ ਜ਼ੋਨ ਦੇ ਵਿੱਚ ਫਸੀ ਹੋਈ ਆ, ਇਹਨੂੰ ਆਪਾਂ ਕਹਿੰਦੇ ਆ ਸਾਈਡਵੇਜ਼ ਮਾਰਕੀਟ। ਹੁਣ ਦੇਖੋ ਆਪਾਂ ਕਿਹੜੀ ਮਾਰਕੀਟ ਦੇ ਵਿੱਚ ਕਿਵੇਂ ਟ੍ਰੇਡ ਕਰਨੀ ਆ, Uptrend ਦੇ ਵਿੱਚ ਕਿਵੇਂ ਟ੍ਰੇਡ ਕਰਨੀ ਆ, Downtrend ਦੇ ਵਿੱਚ ਕਿਵੇਂ ਟ੍ਰੇਡ ਕਰਨੀ, ਇਹ ਆਪਾਂ ਸਮਝਾਂਗੇ। ਉਸ ਤੋਂ ਪਹਿਲਾਂ ਆਪਾਂ ਚਾਰਟ ਤੇ ਦੇਖਦੇ ਹਾਂ, nifty ਦੇ ਚਾਰਟ ਤੇ ਦੇਖਦੇ ਹਾਂ ਕਿ ਉੱਥੇ ਕਿਵੇਂ ਆਪਾਂ ਪਹਿਚਾਨਣਾ ਕਿ Uptrend ਹੈ ਜਾਂ ਫਿਰ Downtrend ਆ। ਸੋ ਆ ਜਾਓ ਇੱਥੇ। ਸਭ ਤੋਂ ਪਹਿਲੀ ਚੀਜ਼ ਹੈ ਟਾਈਮ ਫਰੇਮ। ਦੇਖੋ, ਜਿਹੜੇ ਵੀ ਟਾਈਮ ਫਰੇਮ ਤੇ ਤੁਸੀਂ ਟ੍ਰੇਡ ਕਰਨੀ ਹੈ ਨਾ, ਸਭ ਤੋਂ ਪਹਿਲੀ ਚੀਜ਼ ਇਹ ਹੈ ਕਿ ਉਹ ਟਾਈਮ ਫਰੇਮ ਤੁਸੀਂ ਲਾਉਣਾ। ਜਿਵੇਂ ਦੇਖੋ, ਮੈਂ ਜ਼ਿਆਦਾਤਰ 5 ਮਿੰਟ ਦੇ ਟਾਈਮ ਫਰੇਮ ਤੇ ਟ੍ਰੇਡ ਕਰਦਾ ਹਾਂ, ਸੋ ਮੈਂ 5 ਮਿੰਟ ਦਾ ਟਾਈਮ ਫਰੇਮ ਇੱਥੇ ਲਾਉਂਗਾ। 5 ਮਿੰਟ ਦਾ ਟਾਈਮ ਫਰੇਮ ਲਾ ਕੇ ਫਿਰ ਆਪਾਂ ਸਮਝਾਂਗੇ ਟ੍ਰੈਂਡ। ਸੋ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਪਿੱਛੇ, Uptrend ਸਮਝਦੇ ਹਾਂ। ਸੋ ਦੇਖੋ ਇੱਥੇ ਤੁਹਾਡੇ ਸਾਹਮਣੇ ਐਗਜ਼ਾਮਪਲ। ਸਭ ਤੋਂ ਪਹਿਲਾਂ ਦੇਖੋ 1 2 3, 1 2 3। ਦੇਖੋ ਪਹਿਲਾ ਲੋ ਇੱਥੇ ਆ, ਦੂਜਾ ਲੋ ਇਸ ਤੋਂ ਉੱਤੇ ਆ, ਤੀਜਾ ਲੋ ਇਸ ਤੋਂ ਵੀ ਉੱਤੇ ਆ। ਪਹਿਲਾ ਹਾਈ ਦੇਖੋ ਆਇਆ, ਦੂਜਾ ਹਾਈ ਇਹ ਤੋਂ ਉੱਤੇ ਆ, ਤੀਜਾ ਹਾਈ ਇਹ ਤੋਂ ਵੀ ਉੱਤੇ ਆ। ਕੀ ਬਣ ਗਿਆ ਇਹ? Uptrend ਬਣ ਗਿਆ। ਇੱਥੋਂ ਵੀ ਇੱਕ ਟ੍ਰੈਂਡ ਲਾਈਨ ਲਾ ਸਕਦੇ ਜੋ ਤੇ ਥੱਲਿਓਂ ਵੀ ਇੱਕ ਟ੍ਰੈਂਡ ਲਾਈਨ ਲਾ ਸਕਦੇ ਜੋ, Uptrend ਬਣ ਗਿਆ। ਹੁਣ ਜੇ ਆਪਾਂ ਗੱਲ ਕਰਦੇ ਹਾਂ Downtrend ਦੀ, ਸੋ Downtrend ਵਾਸਤੇ ਦੇਖੋ ਇੱਥੇ ਆਪਣਾ ਲੇਟੈਸਟ ਐਗਜ਼ਾਮਪਲ ਲੈ ਲੈਂਦੇ ਆਪਾਂ। ਆਹ ਦੇਖੋ, Downtrend ਦੇ ਵਿੱਚ ਦੇਖੋ 1 2 3, 1 2 3। ਪਹਿਲਾ ਹਾਈ ਇੱਥੇ ਆ, ਦੂਜਾ ਹਾਈ ਉਤੋਂ ਥੱਲੇ ਆ, ਤੀਜਾ ਹਾਈ ਉਤੋਂ ਵੀ ਥੱਲੇ ਆ। ਪਹਿਲਾ ਲੋ ਇੱਥੇ ਆ, ਦੂਜਾ ਲੋ ਉਤੋਂ ਥੱਲੇ ਆ ਤੇ ਤੀਜਾ ਲੋ ਉਤੋਂ ਵੀ ਥੱਲੇ ਆ। ਇਹ ਕੀ ਬਣ ਗਿਆ ਆਪਣਾ? Downtrend. ਇਹ ਆਪਣਾ Downtrend ਬਣ ਗਿਆ। ਤੇ ਸਾਈਡਵੇਜ਼ ਬਾਰੇ ਵੀ ਆਪਾਂ ਦੇਖੋ ਗੱਲ ਕਰ ਲੈਂਦੇ। ਸਾਈਡਵੇਜ਼ ਵਾਸਤੇ ਆਪਾਂ ਨੂੰ ਪਿੱਛੇ ਜਾ ਕੇ ਐਗਜ਼ਾਮਪਲ ਦੇਖਣਾ ਪੈਣਾ, ਸੋ ਆਪਾਂ ਇੱਕ ਵਾਰ ਉਹ ਵੀ ਦੇਖ ਲੈਂਦੇ ਹਾਂ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਆਪਾਂ ਟ੍ਰੇਡ ਕਿਵੇਂ ਕਰਨੀ ਆ, Uptrend ਤੇ ਕਿਵੇਂ ਕਰਨੀ, Downtrend ਤੇ ਕਿਵੇਂ ਕਰਨੀ ਆ। ਸੋ ਸਾਈਡਵੇਜ਼ ਵਾਸਤੇ ਨਾ ਪਿੱਛੇ ਐਗਜ਼ਾਮਪਲ ਦੇਖਣਾ ਪੈਣਾ। ਜ਼ਿਆਦਾਤਰ ਜੇ ਆਪਾਂ ਗੱਲ ਕਰੀਏ ਨਾ nifty ਦੀ, ਸੋ nifty ਜਾਂ ਤਾਂ Uptrend ਹੁੰਦੀ ਆ ਜਾਂ Downtrend ਹੁੰਦੀ ਆ, ਸਾਈਡਵੇਜ਼ ਬਹੁਤ ਘੱਟ ਹੁੰਦੀ ਆ। ਸੋ ਇਸ ਕਰਕੇ ਸਾਈਡਵੇਜ਼ ਦਾ ਜਿਹੜਾ ਐਗਜ਼ਾਮਪਲ ਹੈ ਆਪਾਂ ਨੂੰ ਪਿੱਛੇ ਜਾ ਕੇ ਦੇਖਣਾ ਪੈਣਾ। ਪਿੱਛੇ ਜੇ ਇੱਕ ਦਿਨ ਮੈਨੂੰ ਯਾਦ ਆ ਜਦੋਂ ਦੇਖੋ ਪੂਰੇ ਦਿਨ ਮਾਰਕੀਟ ਸਾਈਡਵੇਜ਼ ਰਹੀ ਸੀ, ਸੋ ਉਹ ਐਗਜ਼ਾਮਪਲ ਮੈਂ ਲੱਭ ਕੇ ਤੁਹਾਨੂੰ ਇੱਥੇ ਦਿਖਾਉਣਾ।
ਸੋ ਕਾਫੀ ਪਿੱਛੇ ਹੋਣਾ, ਇੱਥੇ ਲੱਗ ਗਈ ਆ। ਆਹ ਦੇਖ ਲਓ ਤੁਹਾਡੇ ਸਾਹਮਣੇ। ਸੋ ਆਹ ਆ ਆਪਣੀ ਸਾਈਡਵੇਜ਼ ਮਾਰਕੀਟ। ਹੁਣ ਦੇਖੋ, ਇੱਥੇ ਸਪੋਰਟ ਹੈ ਥੱਲੇ ਤੇ ਉੱਤੇ ਆ ਰੈਜ਼ਿਸਟੈਂਸ। ਥੱਲੇ ਵਾਲਾ ਸਪੋਰਟ ਹੈ ਆਪਣਾ 24603 ਤੇ ਉੱਤੇ ਵਾਲਾ ਰੈਜ਼ਿਸਟੈਂਸ ਆਪਣਾ 24668। ਸੋ ਇਹ ਆਪਣੇ ਹੋ ਗਏ ਸਪੋਰਟ ਰੈਜ਼ਿਸਟੈਂਸ। ਕੇਵਲ ਦੇਖੋ 65 ਪੁਆਇੰਟ ਆ, 65 ਪੁਆਇੰਟਾਂ ਦੇ ਵਿੱਚ ਮਾਰਕੀਟ ਟਰੈਵਲ ਕਰਨ ਡਈ ਆ ਤੇ ਜ਼ਿਆਦਾ ਦੇਖੋ ਉੱਤੇ ਵੀ ਨਹੀਂ ਜਾਣ ਡਈ, ਜ਼ਿਆਦਾ ਥੱਲੇ ਵੀ ਨਹੀਂ ਆਉਣ ਡਈ, ਇਹਦੇ ਵਿੱਚ ਫਸੀ ਹੋਈ ਆ। ਹੁਣ ਇਹਦੇ ਵਿੱਚ ਟ੍ਰੇਡ ਕਿਵੇਂ ਕਰਨੀ, ਸਭ ਤੋਂ ਪਹਿਲਾਂ ਆਪਾਂ ਇਹੀ ਗੱਲ ਕਰ ਲੈਂਦੇ, ਫਿਰ ਆਪਾਂ ਗੱਲ ਕਰਾਂਗੇ Uptrend ਤੇ ਜਾਂ ਫਿਰ Downtrend ਦੀ। ਹੁਣ ਦੇਖੋ, ਇਹਦੇ ਵਿੱਚ ਟ੍ਰੇਡ ਕਰਨ ਤੋਂ ਪਹਿਲਾਂ ਨਾ ਇੱਕ ਚੀਜ਼ ਆਪਾਂ ਧਿਆਨ ਦੇਣੀ ਆ। ਇਹਦੇ ਵਿੱਚ ਆਪਾਂ ਇਹ ਚੀਜ਼ ਧਿਆਨ ਦੇਣੀ ਆ ਕਿ ਦੇਖੋ, ਜਿਹੜੇ ਥੱਲਿਓਂ ਮੂਵ ਉੱਤੇ ਆਉਣ ਡਏ ਆ ਉਹ ਤੇਜ਼ ਆਉਣ ਡਏ ਆ, ਜਾਂ ਫਿਰ ਜਿਹੜੇ ਉੱਤੋਂ ਮੂਵ ਥੱਲੇ ਜਾਣ ਡਏ ਉਹ ਤੇਜ਼ ਜਾਣ ਡਏ ਆ। ਇਹ ਚੀਜ਼ ਆਪਾਂ ਸਮਝਣੀ ਆ। ਸੋ ਕਿਵੇਂ ਸਮਝਾਂਗੇ? ਇੱਥੇ ਦੇਖੋ ਧਿਆਨ ਨਾਲ, ਇੱਥੇ ਦੇਖੋ ਧਿਆਨ ਨਾਲ ਕਿ ਆਹ ਦੇਖੋ, ਇੱਥੋਂ ਮਤਲਬ ਕਿ ਤਿੰਨ ਚਾਰ ਕੈਂਡਲ ਹਰੇ ਬਣੇ ਤੇ ਉੱਤੇ ਚਲ ਗਈ। ਇੱਥੋਂ ਦੇਖੋ, ਇੱਕ ਕੈਂਡਲ ਨੇ ਇੱਥੋਂ ਤੱਕ ਲੈ ਗਿਆ, ਠੀਕ ਹੈ। ਦੋ ਵਾਰ ਇਹ ਚੀਜ਼ ਹੋ ਗਈ। ਹੁਣ ਤੀਜੀ ਵਾਰ ਜਦੋਂ ਦੇਖੋ ਮਾਰਕੀਟ ਆਈ ਇਸ ਸਪੋਰਟ ਤੇ, ਹੁਣ ਆਪਾਂ ਨੂੰ ਇੱਕ ਚੀਜ਼ ਪਤਾ ਲੱਗ ਗਈ ਕਿ ਇਹਦੇ ਵਿੱਚ ਉੱਤੇ ਦੇ ਜਿਹੜੇ ਮੂਵ ਆਉਣ ਡੇ ਉਹ ਤੇਜ਼ ਆਉਣ ਡੇ, ਥੱਲੇ ਸਲੋ ਆਉਣ ਡਈ ਆ, ਥੱਲੇ ਕੰਸੋਲੀਡੇਟ ਕਰ ਕਰਕੇ ਆਉਣ ਡਈ ਆ। ਆਹ ਦੇਖੋ, ਥੱਲੇ ਕਿਵੇਂ ਰਿੰਗ ਰਿੰਗ ਕੇ ਆਈ ਆ ਤੇ ਉੱਤੇ ਤੇਜ਼ ਗਈ ਆ। ਸੋ ਇਹਦੇ ਵਿੱਚ ਹੁਣ ਕੀ ਕਰਨਾ, ਆਪਾਂ ਨੂੰ ਇਹ ਚੀਜ਼ ਪਤਾ ਲੱਗ ਗਈ ਕਿ ਉੱਤੇ ਤੇਜ਼ ਜਾਣ ਡਈ ਆ, ਥੱਲੇ ਸਲੋ ਆਉਣ ਡਈ ਆ। ਸੋ ਇਸ ਕਰਕੇ ਆਪਾਂ ਜਿਹੜਾ ਥੱਲੇ ਆਪਣਾ ਸਪੋਰਟ ਆ, ਇਹਦੇ ਉੱਤੇ ਜਦੋਂ ਕੋਈ ਕੈਂਡਲ ਬਣਦਾ, ਜਿਵੇਂ ਦੇਖੋ ਇੱਥੇ ਬੁਲਿਸ਼ ਇਨਗਲਫਿੰਗ ਬਣਿਆ ਤੇ ਫਿਰ ਉਸ ਤੋਂ ਬਾਅਦ ਹਾਈ ਬ੍ਰੇਕ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਕੇ ਪ੍ਰੋਫਿਟ ਕਰ ਸਕਦੇ ਸੀ। ਤੇ ਇਹਦੇ ਵਿੱਚ ਆਪਾਂ ਦੇਖੋ ਜਿੱਥੇ ਉਤਲਾ ਰੈਜ਼ਿਸਟੈਂਸ ਉੱਥੋਂ ਤੱਕ ਰੱਖਣਾ ਹੈ, ਜਿਵੇਂ ਉਹਨੂੰ ਟੱਚ ਕਰਦਾ ਫਿਰ ਆਪਾਂ ਆਪਦਾ ਟ੍ਰੇਡ ਜਿਹੜਾ ਐਗਜ਼ਿਟ ਕਰ ਦੇਣਾ, ਜਿੰਨਾ ਵੀ ਪ੍ਰੋਫਿਟ ਬਣਦਾ ਲੈ ਕੇ ਨਿਕਲ ਜਾਣਾ ਹੁੰਦਾ। ਸੋ ਇਹ ਹੋ ਗਿਆ ਸਾਈਡਵੇਜ਼ ਦੇ ਵਿੱਚ ਟ੍ਰੇਡ ਕਰਨ ਵਾਸਤੇ। ਜਿਹੜੀ ਸਾਈਡ ਤੋਂ ਦੇਖੋ, ਚਾਹੇ ਮੰਨ ਲਓ ਸਪੋਰਟ ਤੋਂ ਉੱਤੇ ਨੂੰ ਤੇਜ਼ ਮੂਵ ਆਉਣ ਡੇ ਤੇ ਚਾਹੇ ਦੇਖੋ ਰੈਜ਼ਿਸਟੈਂਸ ਤੋਂ ਥੱਲੇ ਨੂੰ ਤੇਜ਼ ਮੂਵ ਆਉਣ ਡੇ, ਜਿਹੜੀ ਸਾਈਡ ਤੋਂ ਮਤਲਬ ਤੇਜ਼ ਮੂਵ ਆਉਣ ਡਿਆ ਨਾ ਮਾਰਕੀਟ ਦੇ ਵਿੱਚ, ਉਸੇ ਸਾਈਡ ਤੋਂ ਆਪਾਂ ਟ੍ਰੇਡ ਕਰਨੀ ਆ। ਜੇ ਥੱਲਿਓਂ ਉੱਤੇ ਨੂੰ ਆਉਣ ਡੇ ਫਿਰ ਥੱਲਿਓਂ ਉੱਤੇ ਨੂੰ ਕਰਨੀ ਆਪਾਂ, ਤੇ ਜੇ ਦੇਖੋ ਉੱਤੋਂ ਥੱਲੇ ਨੂੰ ਆਉਣ ਡੇ ਫਿਰ ਆਪਾਂ ਉੱਤੋਂ ਥੱਲੇ ਨੂੰ ਕਰਨੀ ਆ। ਥੱਲਿਓਂ ਹੋ ਗਈ ਆਪਣੀ ਕਾਲ ਸਾਈਡ, ਉੱਤੋਂ ਹੋ ਗਈ ਆਪਣੀ ਪੁੱਟ ਸਾਈਡ, ਠੀਕ ਹੈ। ਸੋ ਹੁਣ ਆਪਾਂ ਸਮਝ ਲੈਂਦੇ ਆ ਕਿ Uptrend ਦੇ ਵਿੱਚ ਕਿਵੇਂ ਕਰਨੀ ਹੈ ਤੇ Downtrend ਦੇ ਵਿੱਚ ਕਿਵੇਂ ਕਰਨੀ ਹੈ। ਸੋ ਉਹਦੇ ਵਾਸਤੇ ਆਪਾਂ ਚੱਲਦੇ ਹਾਂ ਲੇਟੈਸਟ ਮਾਰਕੀਟ ਤੇ, ਕਿ ਜਿਹੜੇ ਦੇਖੋ ਹੁਣ ਦੇ ਦਿਨਾਂ ਦੀ ਮਾਰਕੀਟ ਆ, ਜਦੋਂ ਆਪਾਂ ਵੀਡੀਓ ਬਣਾਉਣ ਡਏ ਆ, ਉੱਥੇ ਚੱਲਦੇ ਹਾਂ। ਸੋ ਸਭ ਤੋਂ ਪਹਿਲਾਂ ਦੇਖੋ ਆਪਾਂ ਗੱਲ ਕੀਤੀ ਸੀ ਇੱਥੇ Downtrend ਦੀ, Uptrend ਦੀ ਗੱਲ ਕੀਤੀ ਸੀ। ਸੋ Uptrend ਵਾਸਤੇ ਆਪਾਂ ਇੱਥੇ ਚੱਲਦੇ ਹਾਂ। ਸੋ Uptrend ਦੇ ਵਿੱਚ ਆਪਾਂ ਕਿਵੇਂ ਟ੍ਰੇਡ ਕਰਨੀ ਹੁੰਦੀ ਆ। ਸੋ Uptrend ਦੇ ਵਿੱਚ ਤੁਸੀਂ ਦੇਖੋ 1, 2 ਤੇ 3 ਆ ਜਿਹੜੇ ਥੱਲੇ ਲੋ ਆ, Uptrend ਦੇ ਵਿੱਚ ਆਪਾਂ ਟ੍ਰੇਡ ਕਰਨੀ। ਦੇਖੋ, ਮਾਰਕੀਟ ਉੱਤੇ ਜਾਣ ਡਈ ਆ ਤੇ ਉੱਤੇ ਜਾਂਦੀ ਨੂੰ ਵੇਖ ਕੇ ਆਪਾਂ ਇਹਦੇ ਵਿੱਚ ਐਂਟਰੀ ਨਹੀਂ ਕਰ ਦੇਣੀ, ਇਹ ਬੇਵਕੂਫੀ ਆ। ਜਦੋਂ ਦੇਖੋ ਮਾਰਕੀਟ Uptrend ਦੇ ਵਿੱਚ ਨਾ ਇਦਾਂ ਜਾਂਦੀ ਆ, ਉੱਤੇ ਗਈ, ਥੋੜ੍ਹਾ ਜਿਹਾ ਥੱਲੇ ਆਈ, ਉੱਤੇ ਗਈ, ਥੋੜ੍ਹਾ ਜਿਹਾ ਥੱਲੇ ਆਈ, ਉੱਤੇ ਗਈ। ਜਦੋਂ ਥੋੜ੍ਹਾ ਜਿਹਾ ਥੱਲੇ ਆਉਂਦੀ ਹੈ ਨਾ ਤੇ ਇੱਥੇ ਆਣ ਕੇ ਕੋਈ ਪੈਟਰਨ ਬਣਾਉਂਦੀ ਹੈ, ਫਿਰ ਆਪਾਂ ਐਂਟਰੀ ਕਰਨੀ। ਜਦੋਂ ਥੋੜ੍ਹਾ ਜਿਹਾ ਥੱਲੇ ਆਉਂਦੀ, ਕੋਈ ਪੈਟਰਨ ਬਣਾਉਂਦੀ, ਫਿਰ ਆਪਾਂ ਐਂਟਰੀ ਕਰਨੀ। ਜਿਵੇਂ ਦੇਖੋ ਇੱਥੇ ਪਹਿਲੇ ਲੋ ਤੇ ਆਈ, ਇੱਥੇ ਕੀ ਬਣਾਇਆ? 5 ਮਿੰਟ ਦਾ ਹੈਮਰ ਬਣਾਇਆ, ਇੱਥੇ ਆਪਣੀ ਐਂਟਰੀ ਬਣਦੀ ਸੀ। ਫਿਰ ਉੱਤੇ ਗਈ, ਜਦੋਂ ਉੱਤੇ ਚਲ ਗਈ ਉੱਥੇ ਜਾ ਕੇ ਆਪਾਂ ਐਗਜ਼ਿਟ ਕਰ ਦੇਣਾ। ਫਿਰ ਦੁਬਾਰਾ ਤੁਸੀਂ ਦੇਖੋ ਥੱਲੇ ਆਈ, ਫਿਰ ਆਪਣੀ ਇੱਥੇ ਐਂਟਰੀ ਬਣਦੀ ਸੀ। ਇੱਥੇ ਹਾਲਾਂਕਿ ਕੋਈ ਪ੍ਰੋਪਰ ਪੈਟਰਨ ਨਹੀਂ ਬਣਿਆ, ਸੋ ਪ੍ਰੋਪਰ ਪੈਟਰਨ ਵੀ ਬਣ ਦੇਣਾ ਹੈ। ਜਦੋਂ ਪ੍ਰੋਪਰ ਪੈਟਰਨ ਬਣੂਗਾ ਫਿਰ ਹੀ ਐਂਟਰੀ ਕਰਨੀ ਹੈ। ਸੋ ਇਸ ਤੋਂ ਬਾਅਦ ਤੁਸੀਂ ਦੇਖੋ ਉੱਤੇ ਚਲ ਗਈ ਤੇ ਫਿਰ ਦੇਖੋ ਲੋ ਤੇ ਆਈ, ਹੈਮਰ ਬਣਾਇਆ ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਉੱਤੇ ਚਲ ਗਈ। ਸੋ ਜਦੋਂ ਦੇਖੋ ਥੱਲੇ ਆਉਂਦੀ ਆ, ਥੋੜ੍ਹਾ ਜਿਹਾ ਥੱਲੇ ਆਉਂਦੀ ਆ, ਟ੍ਰੈਂਡ ਲਾਈਨ ਤੇ ਆਉਂਦੀ ਆ, ਥੱਲੇ ਇੱਕ ਟ੍ਰੈਂਡ ਲਾਈਨ ਬਣੂਗੀ। ਜਦੋਂ ਇਸ ਟ੍ਰੈਂਡ ਲਾਈਨ ਦੇ ਉੱਤੇ ਆਉਂਦੀ ਮਾਰਕੀਟ, ਉਦੋਂ ਆਪਾਂ ਉਹਦੇ ਵਿੱਚ ਐਂਟਰੀ ਕਰਨੀ ਹੁੰਦੀ ਹੈ। ਥੱਲੇ ਟ੍ਰੈਂਡ ਲਾਈਨ ਦਾ ਸਪੋਰਟ ਹੋ ਸਕਦਾ ਜਾਂ ਫਿਰ ਇੱਕ ਹੌਰੀਜੈਂਟਲ ਲਾਈਨ ਦਾ, ਸਿੱਧੀ ਲਾਈਨ ਦਾ ਸਪੋਰਟ ਹੋ ਸਕਦਾ। ਸੋ ਜਦੋਂ ਸਪੋਰਟ ਤੇ ਆਊਗੀ ਫਿਰ ਆਪਾਂ ਐਂਟਰੀ ਕਰਨੀ ਹੁੰਦੀ ਆ। ਜੇ ਆਪਾਂ ਟ੍ਰੈਂਡ ਦੇ ਨਾਲ Uptrend ਦੇ ਵਿੱਚ ਟ੍ਰੇਡ ਕਰਨੀ ਹੈ, ਜਦੋਂ ਸਪੋਰਟ ਤੇ ਮਾਰਕੀਟ ਆਊਗੀ ਫਿਰ ਆਪਾਂ ਉਹਦੇ ਵਿੱਚ ਐਂਟਰੀ ਕਰਨੀ ਹੁੰਦੀ ਆ। ਸੋ ਇਹ ਕਲੀਅਰ ਹੋ ਗਿਆ। ਹੁਣ ਆਪਾਂ ਗੱਲ ਕਰ ਲੈਂਦੇ ਹਾਂ Downtrend ਦੀ ਕਿ Downtrend ਦੇ ਵਿੱਚ ਆਪਾਂ ਕਿਵੇਂ ਐਂਟਰੀ ਕਰਨੀ ਆ। ਹੁਣ Downtrend ਦੇ ਵਿੱਚ ਬਹੁਤ ਸਾਰੇ ਵੀਰ ਭੈਣ ਜਿਹੜੀ ਗਲਤੀ ਕਰਦੇ ਆ, ਮਾਰਕੀਟ ਥੱਲੇ ਜਾਣ ਡਈ ਆ, ਇਹਦੇ ਵਿੱਚ ਵੜ ਗਏ, ਇਹ ਗਲਤੀ ਕਰਦੇ ਆ। ਇੱਦਾਂ ਨਹੀਂ ਕਰਨਾ। ਮਾਰਕੀਟ ਥੱਲੇ ਦੇਖੋ ਜਾਂਦੀ ਕਿਵੇਂ ਆ ਉਹ ਸਮਝੋ। ਇੱਦਾਂ ਜਾਣ ਡਈ ਮਾਰਕੀਟ ਥੱਲੇ, ਇੱਦਾਂ ਇੱਥੇ ਐਂਟਰੀ ਕਰੋ, ਇੱਥੇ ਐਂਟਰੀ ਕਰੋ, ਇੱਥੋਂ ਤੱਕ ਰੱਖੋ ਪ੍ਰੋਫਿਟ, ਇੱਥੇ ਐਂਟਰੀ ਕਰੋ, ਇੱਥੋਂ ਤੱਕ ਰੱਖੋ ਪ੍ਰੋਫਿਟ, ਇੱਦਾਂ ਕਰਨੀ ਆ। ਹੁਣ ਦੇਖੋ ਇੱਥੇ ਆਹ ਦੇਖੋ, ਪਹਿਲਾ ਹਾਈ ਆਇਆ, ਦੂਜਾ ਹਾਈ ਆਇਆ, ਤੀਜਾ ਹਾਈ ਆਇਆ, ਇੱਥੇ ਐਂਟਰੀ ਬਣਦੀ ਤੁਹਾਡੀ। ਪਹਿਲੀ ਵਾਰ ਇੱਥੋਂ ਜਾਣ ਦਿਓ, ਦੂਜੀ ਵਾਰ ਜਦੋਂ ਦੇਖੋ ਇਹਦੇ ਕੋਲ ਆਈ ਹੈ, ਪਹਿਲੇ ਹਾਈ ਨੂੰ ਬ੍ਰੇਕ ਨਹੀਂ ਕੀਤਾ, ਐਂਟਰੀ ਕਰ ਲਓ, ਥੱਲੇ ਚਲੇ ਗਈ, ਪ੍ਰੋਫਿਟ ਬੁੱਕ ਕਰ ਲਓ। ਹੁਣ ਤੀਜੀ ਵਾਰ ਜਦੋਂ ਇੱਥੇ ਇਹਦੇ ਕੋਲ ਆਉਂਦੀ ਆ, ਪਿਛਲੇ ਹਾਈ ਨੂੰ ਬ੍ਰੇਕ ਨਹੀਂ ਕਰਦੀ ਤੇ ਦੁਬਾਰਾ ਇੱਥੇ ਐਂਟਰੀ ਕਰ ਲਓ, ਫਿਰ ਥੱਲੇ ਚਲੇ ਗਈ। ਤੇ ਇਹ ਜੇ ਦੇਖੋ ਇਹਦੇ ਵਿੱਚ ਕਨਫਰਮੇਸ਼ਨ ਚਾਹੀਦੀ ਹੈ, ਫਿਰ ਇੱਥੇ ਪੈਟਰਨ ਬਣ ਦਿਓ, ਕੋਈ ਪਰਫੈਕਟ ਪੈਟਰਨ ਬਣ ਦਿਓ। ਪਰਫੈਕਟ ਪੈਟਰਨ ਮਤਲਬ ਕੀ ਹੋ ਗਿਆ? ਸ਼ੂਟਿੰਗ ਸਟਾਰ ਹੋ ਗਿਆ, ਹੈਂਗਿੰਗ ਮੈਨ ਹੋ ਗਿਆ ਜਾਂ ਫਿਰ ਐਮ ਪੈਟਰਨ ਹੋ ਗਿਆ। ਸੋ ਇਸ ਤਰ੍ਹਾਂ ਆਪਾਂ Downtrend ਦੇ ਨਾਲ ਟ੍ਰੇਡ ਕਰਨੀ ਹੈ। Uptrend ਦੇ ਨਾਲ ਕਿਵੇਂ ਕਰਨੀ ਉਹ ਵੀ ਦੱਸਤਾ ਤੁਹਾਨੂੰ, Downtrend ਦੇ ਨਾਲ ਕਿਵੇਂ ਕਰਨੀ ਇਹ ਵੀ ਦੱਸਤਾ ਤੁਹਾਨੂੰ, ਤੇ ਸਾਈਡਵੇਜ਼ ਵਿੱਚ ਕਿਵੇਂ ਕਰਨੀ ਇਹ ਵੀ ਦੱਸਤਾ ਤੁਹਾਨੂੰ। ਸੋ I hope ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ ਕਿ nifty ਦੇ ਵਿੱਚ Uptrend, Downtrend, sideways trend ਦੀ ਕੀ ਪਹਿਚਾਣ ਹੁੰਦੀ ਹੈ। ਸੋ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਜਦੋਂ ਆਪਾਂ ਲੱਭਣਾ ਹੈ ਕਿ Uptrend ਹੈ ਜਾਂ ਫਿਰ Downtrend ਹੈ, ਤੇ ਇਹਦੇ ਵਿੱਚ ਆਪਾਂ ਕਿਵੇਂ ਟ੍ਰੇਡ ਕਰਨੀ ਹੈ, ਟ੍ਰੈਂਡ ਦੇ ਨਾਲ ਕਿਵੇਂ ਟ੍ਰੇਡ ਕਰਨੀ ਹੈ। ਸੋ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।